ਆਪਣੇ ਪੁੱਤ ਦੇ ਫੁੱਲ ਹੱਥਾਂ ਦੇ ਵਿੱਚ ਲੈ ਕੇ ਮਾਂ ਭੁੱਬਾਂ ਮਾਰ ਰੋਂਦੀ ਹੈ ਤੇ ਆਪਣੇ ਪੁੱਤ ਨੂੰ ਆਵਾਜ਼ਾਂ ਮਾਰਦੀ ਹੈ ਕਿ ਜਵੰਦਿਆ, ਤੂੰ ਇੱਕ ਵਾਰ ਤਾਂ ਵਾਪਸ ਆ ਕੇ ਆਪਣੀ ਮਾਂ ਨੂੰ ਹਾਕ ਮਾਰ, ਮੈਂ ਤੈਨੂੰ ਅੱਜ ਵੀ ਉਡੀਕ ਰਹੀ ਹਾਂ। ਤਾਂ ਮਾਂ ਅਤੇ ਪਤਨੀ ਦੱਸਿਆ ਜਾ ਰਿਹਾ ਹੈ ਕਿ ਬੇਹੋਸ਼ ਹੋ ਜਾਂਦੇ ਨੇ ਜਦੋਂ ਉਸ ਨੂੰ ਟਾਈ ਤੇ ਉਸ ਨੂੰ ਪੱਗ ਜਿਹੜੀ ਸਜਾਈ ਗਈ ਸੀ। ਜਦੋਂ ਮਾਂ ਨੇ ਆਪਣੇ ਪੁੱਤ ਦੇ ਫੁੱਲ ਚੁਗੇ ਤਾਂ ਮਾਂ ਦੀਆਂ ਧਾਹਾਂ ਨਿਕਲ ਜਾਂਦੀਆਂ ਨੇ। ਆਪਣੇ ਪੁੱਤ ਦੇ ਫੁੱਲ ਹੱਥਾਂ ਦੇ ਵਿੱਚ ਲੈ ਕੇ ਮਾਂ ਭੁੱਬਾਂ ਮਾਰ ਰੋਂਦੀ ਹੈ। ਆਪਣੀ ਸੱਸ ਰਾਜਵੀਰ ਜਵੰਦਾ ਦੇ ਦਾਦੀ ਨੂੰ ਇਹ ਗੱਲ ਕਹਿੰਦੇ ਨਜ਼ਰ ਆਉਂਦੇ ਨੇ ਕਿ ਪਹਿਲਾਂ ਤੁਸੀਂ ਆਪਣਾ ਪੁੱਤ ਤੋਰਿਆ ਤੇ ਅੱਜ ਮੈਂ ਆਪਣਾ ਪੁੱਤ ਤੋਰ ਦਿੱਤਾ। Pro Punjab Tv ਦੇਖ ਰਹੇ ਹੋ ਤੁਸੀਂ ਤੇ ਤਸਵੀਰਾਂ ਰਾਜਵੀਰ ਜਵੰਦਾ ਦੇ ਜਦੋਂ ਫੁੱਲ ਚੁਗੇ ਜਾ ਰਹੇ ਨੇ ਉਸ ਸਮੇਂ ਦੀਆਂ ਨੇ, ਜਿੱਥੇ ਮਾਂ ਬੇਹੱਦ ਭਾਵੁਕ ਨਜ਼ਰ ਆ ਰਹੀ ਹੈ। ਜੀ ਹਾਂ, ਦੱਸਦੇ ਕਿ ਜਿੱਥੇ ਬੀਤੇ ਦਿਨ ਅੰਤਿਮ ਸੰਸਕਾਰ ਰਾਜਵੀਰ ਜਵੰਦਾ ਦਾ ਕੀਤਾ ਗਿਆ ਤੇ ਉਸੇ ਤੋਂ ਬਾਅਦ ਅੱਜ ਮਾਂ ਉਸ ਥਾਂ ਦੇ ਉੱਤੇ ਪੁੱਜੀ ਜਿੱਥੇ ਪੁੱਤ ਦਾ ਸਿਵਾ ਬਲਿਆ ਸੀ। ਉਸ ਥਾਂ ਦੇ ਉੱਤੇ ਜਦੋਂ ਮਾਂ ਨੇ ਆਪਣੇ ਪੁੱਤ ਦੇ ਫੁੱਲ ਚੁਗੇ ਤਾਂ ਮਾਂ ਦੀਆਂ ਧਾਹਾਂ ਨਿਕਲ ਜਾਂਦੀਆਂ ਨੇ। ਆਪਣੇ ਪੁੱਤ ਦੇ ਫੁੱਲ ਹੱਥਾਂ ਦੇ ਵਿੱਚ ਲੈ ਕੇ ਮਾਂ ਭੁੱਬਾਂ ਮਾਰ ਰੋਂਦੀ ਹੈ ਤੇ ਆਪਣੇ ਪੁੱਤ ਨੂੰ ਆਵਾਜ਼ਾਂ ਮਾਰਦੀ ਹੈ ਕਿ ਜਵੰਦਿਆ, ਤੂੰ ਇੱਕ ਵਾਰ ਤਾਂ ਵਾਪਸ ਆ ਕੇ ਆਪਣੀ ਮਾਂ ਨੂੰ ਹਾਕ ਮਾਰ, ਮੈਂ ਤੈਨੂੰ ਅੱਜ ਵੀ ਉਡੀਕ ਰਹੀ ਹਾਂ। ਸੋ ਉਸ ਮਾਂ ਤੇ ਕੀ ਬੀਤਦੀ ਹੋਣੀ ਹੈ, ਇਸ ਦਾ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਮਾਂ ਜਿਸਨੇ ਕੁਝ ਸਮਾਂ ਪਹਿਲਾਂ ਆਪਣੇ ਸਿਰ ਦਾ ਸਾਈਂ ਗਵਾ ਲਿਆ ਤੇ ਹੁਣ ਉਸ ਦਾ ਇੱਕੋ ਇੱਕ ਸਹਾਰਾ ਉਸ ਦਾ ਪੁੱਤ ਵੀ ਇਸ ਜਹਾਨੋਂ ਚਲੇ ਗਿਆ। ਕਹਿੰਦੇ ਨੇ ਜਦੋਂ ਰਾਜਵੀਰ ਜਵੰਦਾ ਦੀ ਪੱਗ ਬੰਨੀ ਜਾ ਰਹੀ ਸੀ, ਗਲ ਦੇ ਵਿੱਚ ਟਾਈ ਲਾਈ ਜਾ ਰਹੀ ਸੀ ਉਸ ਦੀ ਮ੍ਰਿਤਕ ਦੇਹ ਨੂੰ, ਤਾਂ ਮਾਂ ਦੀਆਂ ਧਾਹਾਂ ਨਿਕਲਦੀਆਂ ਨੇ। ਆਪਣੀ ਸੱਸ ਯਾਨੀ ਕਿ ਰਾਜਵੀਰ ਜਵੰਦਾ ਦੇ ਦਾਦੀ ਨੂੰ ਇਹ ਗੱਲ ਕਹਿੰਦੇ ਨਜ਼ਰ ਆਉਂਦੇ ਨੇ ਕਿ ਪਹਿਲਾਂ ਤੁਸੀਂ ਆਪਣਾ ਪੁੱਤ ਤੋਰਿਆ ਤੇ ਅੱਜ ਮੈਂ ਆਪਣਾ ਪੁੱਤ ਤੋਰ ਦਿੱਤਾ। ਜਦੋਂ ਇਹ ਸਭ ਕੁਝ ਵਾਪਰ ਰਿਹਾ ਸੀ, ਸਭ ਕੁਝ ਅੱਖਾਂ ਦੇ ਸਾਹਮਣੇ ਸੀ, ਮ੍ਰਿਤਕ ਦੇਹ ਰਾਜਵੀਰ ਜਵੰਦਾ ਦੀ ਉਸ ਘਰ ਦੇ ਵਿੱਚ ਪਈ ਸੀ, ਤਾਂ ਮਾਂ ਅਤੇ ਪਤਨੀ ਦੱਸਿਆ ਜਾ ਰਿਹਾ ਕਿ ਬੇਹੋਸ਼ ਹੋ ਜਾਂਦੇ ਨੇ ਜਦੋਂ ਉਸ ਨੂੰ ਟਾਈ ਤੇ ਉਸ ਨੂੰ ਪੱਗ ਜਿਹੜੀ ਸਜਾਈ ਗਈ ਸੀ। ਸੋ ਬੜਾ ਔਖਾ ਸਮਾਂ ਪਰਿਵਾਰ ਦੇ ਲਈ, ਕਿਉਂਕਿ ਪਹਿਲਾਂ ਇੱਕ ਘਰ ਦਾ ਮੋਢੀ ਗਿਆ, ਜੀ ਗਿਆ, ਹਲੇ ਉਹ ਦੁੱਖ ਨਹੀਂ ਸੀ ਜਰਿਆ ਜਾ ਰਿਹਾ, ਉਹ ਦੁੱਖ ਚੋਂ ਬਾਹਰ ਨਹੀਂ ਸੀ ਨਿਕਲੇ ਤੇ ਇੱਕ ਹੋਰ ਦੁੱਖ ਜੋ ਹੈ ਉਹਨਾਂ ਦਾ ਪੁੱਤ ਜਹਾਨੋਂ ਚਲੇ ਗਿਆ। ਸੋ ਅੱਜ ਰਾਜਵੀਰ ਜਵੰਦਾ ਦੇ ਫੁੱਲ ਚੁਗੇ ਗਏ ਨੇ, ਉਸੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜਦੋਂ ਮਾਂ ਨੂੰ ਉਸ ਥਾਂ ਦੇ ਉੱਤੇ ਲਿਆਂਦਾ ਗਿਆ ਜਿੱਥੇ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ। ਰਾਜਵੀਰ ਜਵੰਦਾ ਇਸੇ ਗਰਾਊਂਡ ਦੇ ਵਿੱਚ ਕਿਤੇ ਖੇਡਿਆ ਕਰਦੇ ਸਨ, ਇਸੇ ਥਾਂ ਦੇ ਉੱਤੇ ਰਾਜਵੀਰ ਜਵੰਦਾ ਨੇ ਗਾਣਾ ਸ਼ੁਰੂ ਕੀਤਾ ਸੀ। ਇਸੇ ਥਾਂ ਦੇ ਲਈ ਮਾਂ ਆਪਣੇ ਪੁੱਤ ਨੂੰ ਤਿਆਰ ਕਰਕੇ ਭੇਜਿਆ ਕਰਦੀ ਸੀ ਕਿ ਮੇਰਾ ਪੁੱਤ ਪੜ੍ਹਨ ਦੇ ਲਈ ਚੱਲਿਆ, ਤੇ ਉਸੇ ਥਾਂ ਦੇ ਉੱਤੇ ਜਦੋਂ ਮਾਂ ਨੇ ਆਪਣੇ ਪੁੱਤ ਦਾ ਸਿਵਾ ਬਲਦਾ ਵੇਖਿਆ ਤਾਂ ਉਹ ਮਾਂ ਦੇ ਉੱਤੇ ਕੀ ਬੀਤਦੀ ਹੋਣੀ ਹੈ, ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ। ਸੋ ਧਾਹਾਂ ਮਾਰ ਕੇ ਮਾਂ ਰੋਂਦੀ ਹੈ ਕਿ ਮੇਰਾ ਪੁੱਤ ਸੋਹਣਾ ਜਵਾਨ ਗੱਭਰੂ ਸੀ, ਉਹ ਇਸ ਜਹਾਨੋਂ ਚਲੇ ਗਿਆ। ਹਲੇ ਉਸ ਦੀ ਕੀ ਉਮਰ ਸੀ, ਹਲੇ ਨਿਆਣੇ ਨਿੱਕੇ ਨਿੱਕੇ ਸਨ, ਤੇ ਉਸ ਦੀ ਪਤਨੀ ਦਾ ਕੀ ਹਾਲ ਹੋਏਗਾ, ਤੁਸੀਂ ਖੁਦ ਸੋਚੋ। ਸੋ ਮਾਂ ਨੂੰ ਮੋਢਿਆਂ ਤੋਂ ਫੜ ਕੇ ਉਸ ਤੋਂ ਤੁਰਿਆ ਨਹੀਂ ਜਾ ਰਿਹਾ, ਆਪਣੇ ਪੁੱਤ ਦਾ ਸਦਮਾ ਉਸ ਤੋਂ ਸਹਿਆ ਨਹੀਂ ਜਾ ਰਿਹਾ, ਜਿਸ ਤਰੀਕੇ ਦੇ ਨਾਲ ਉਹ ਛੱਡ ਕੇ ਚਲਾ ਗਿਆ। ਬੀਤੇ ਦਿਨ ਵੀ ਮਾਂ ਦੇ ਇਹ ਬੋਲ ਸਨ, ਜਵੰਦਿਆ ਇੱਕ ਵਾਰ ਵਾਪਸ ਆ ਜਾ, ਮੇਰੀ ਹਾਕ ਮਾਰੀ ਤੇ ਤੂੰ ਭੱਜਾ ਆਉਂਦਾ ਸੀ, ਤੇ ਅੱਜ ਵੀ ਤੂੰ ਆਪਣੀ ਮਾਂ ਦੀ ਇਸ ਹਾਕ ਨੂੰ ਸੁਣ। ਸੋ ਬੇਹੱਦ ਭਾਵੁਕ ਤਸਵੀਰਾਂ ਨੇ, ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ, ਪਤਨੀ ਬੇਸੁੱਧ ਹੋਈ ਹੈ। ਜੋ ਜਿਗਰੀ ਯਾਰ ਨੇ ਰਾਜਵੀਰ ਜਵੰਦਾ ਦੇ, ਐਮੀ ਵਿਰਕ, ਕੰਵਰ ਗਰੇਵਾਲ ਤੇ ਨਾਲ ਹੀ ਕੁਲਵਿੰਦਰ ਬਿੱਲਾ, ਜਿਨ੍ਹਾਂ ਦੇ ਵੱਲੋਂ ਫੁੱਲ ਜਿਹੜੇ ਚੁਗੇ ਗਏ, ਇੱਕ ਭਰਾਵਾਂ ਦਾ ਰੋਲ ਅਦਾ ਕਰਦੇ ਭਰਾਵਾਂ ਦੇ ਵਾਂਗ, ਕਿਉਂਕਿ ਕਿਹਾ ਜਾਂਦਾ ਹੈ ਕਿ ਜਿਹੜੇ ਯਾਰ ਹੁੰਦੇ ਨੇ ਭਰਾਵਾਂ ਵਾਂਗ ਹੁੰਦੇ ਨੇ, ਹਰ ਔਖੀ ਘੜੀ ਦੇ ਵਿੱਚ ਨਾਲ ਖੜਦੇ ਨੇ। ਉਹ ਯਾਰ ਜਿਨ੍ਹਾਂ ਨੇ ਕਾਲਜ ਦੇ ਵਿੱਚ ਕਦੇ ਚਾਹਾਂ ਸਾਂਝੀਆਂ ਕੀਤੀਆਂ ਸਨ, ਲੱਖਾਂ ਵਾਅਦੇ ਕੀਤੇ ਹੋਣਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰੀਕੇ ਦੇ ਨਾਲ ਬੁਲੰਦੀਆਂ ਛੂਹਾਂਗੇ, ਸਟੇਜਾਂ ਸਾਂਝੀਆਂ ਕਰਾਂਗੇ, ਪਰ ਨਹੀਂ ਸੀ ਪਤਾ ਕਿ ਇਸ ਤਰੀਕੇ ਦੇ ਨਾਲ ਵੱਖ ਹੋ ਜਾਵਾਂਗੇ, ਕਿ ਆਪਣੇ ਜਿਗਰ ਦੇ ਟੋਟਿਆਂ ਨੂੰ ਹੀ ਵੱਖ ਜਿਹੜਾ ਹੋਣਾ ਪਏਗਾ। ਸੋ ਜਦੋਂ ਫੁੱਲ ਚੁਗੇ ਗਏ ਨੇ ਰਾਜਵੀਰ ਜਵੰਦਾ ਦੇ, ਤਾਂ ਮਾਂ ਧਾਹਾਂ ਮਾਰ ਕੇ ਰੋਂਦੀ ਹੈ। ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ, ਮਾਂ ਨੂੰ ਮੋਢਿਆਂ ਤੋਂ ਫੜ ਕੇ, ਬਾਹਾਂ ਤੋਂ ਫੜ ਕੇ ਲਿਜਾਇਆ ਜਾ ਰਿਹਾ ਉਸ ਥਾਂ ਦੇ ਉੱਤੇ ਜਿੱਥੇ ਉਸਦੇ ਪੁੱਤ ਦਾ ਸਿਵਾ ਬਲਿਆ ਸੀ, ਤੇ ਉੱਥੇ ਹੀ ਉਸਦੇ ਫੁੱਲ ਮਾਂ ਦੇ ਵੱਲੋਂ ਚੁਗੇ ਗਏ ਨੇ। ਬਾਰਾਂ ਦਿਨ ਮਾਂ ਆਪਣੇ ਪੁੱਤ ਨੂੰ ਜੋ ਹੈ ਲਗਾਤਾਰ ਵੇਖਦੀ ਰਹੀ ਵੈਂਟੀਲੇਟਰ ਦੇ ਉੱਤੇ ਪਏ ਨੂੰ ਕਿ ਮੇਰਾ ਪੁੱਤ ਹੁਣ ਬਾਹਰ ਨਿਕਲੇਗਾ, ਮੇਰੇ ਪੁੱਤ ਦੀ ਚੰਗੀ ਖਬਰ ਹੁਣ ਬਾਹਰ ਆਏਗੀ। ਇੱਥੋਂ ਤੱਕ ਕਿ ਮਾਂ ਇਹ ਵੀ ਦਿਲਾਸੇ ਦਿੰਦੀ ਨਜ਼ਰ ਆਈ ਸੀ ਕਿ ਮੈਂ ਪੁੱਤ ਦਾ ਜਦੋਂ ਹੱਥ ਫੜਿਆ ਜਾ ਕੇ, ਆਪਣੇ ਪੁੱਤ ਨੂੰ ਹਾਕ ਮਾਰੀ ਜਾ ਕੇ, ਤਾਂ ਮੇਰੇ ਪੁੱਤ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਵਗੇ ਨੇ, ਮੈਨੂੰ ਪਤਾ ਹੈ ਉਹ ਜਲਦੀ ਠੀਕ ਹੋਏਗਾ। ਰਾਜਵੀਰ ਜਵੰਦਾ ਦੀ ਪਤਨੀ ਦੇ ਬੋਲ ਸਨ ਕਿ ਮੇਰੇ ਪਤੀ ਦੇ ਲਈ ਅਰਦਾਸਾਂ ਸਾਰੇ ਜ਼ਰੂਰ ਕਰੋ, ਉਹ ਜਲਦ ਠੀਕ ਹੋਣਗੇ। ਪਰ ਨਹੀਂ ਸੀ ਪਤਾ ਕਿ ਉਸ ਬੰਦ ਕਮਰੇ ਦੇ ਵਿੱਚ ਪਏ ਰਾਜਵੀਰ ਜਵੰਦਾ ਦੀ ਖਬਰ ਚੰਗੀ ਨਹੀਂ ਮਾੜੀ ਆਏਗੀ, ਕਿ ਉਹਨਾਂ ਦੇ ਚਾਹਣ ਵਾਲੇ ਜਿੰਨੇ ਨੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ, ਉਹਨਾਂ ਦੇ ਬੱਚੇ ਜਿਹੜੇ ਨੇ, ਉਹਨਾਂ ਨੂੰ ਇੱਕ ਵੱਡਾ ਸਦਮਾ ਜਿਹੜਾ ਲੱਗੇਗਾ। ਸੋ ਸਾਥੀ ਕਲਾਕਾਰ ਪਹਿਲੇ ਦਿਨ ਤੋਂ ਹੀ ਲਗਾਤਾਰ ਜਦੋਂ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ, ਹਾਦਸਾ ਵਾਪਰਿਆ, ਪਰਿਵਾਰ ਦੇ ਨਾਲ ਖੜੇ, ਸਵੇਰ ਤੋਂ ਲੈ ਕੇ ਰਾਤਾਂ ਤੱਕ ਜਾਗਦੇ ਰਹੇ। ਲੱਖਾਂ ਕਰੋੜਾਂ ਲੋਕਾਂ ਦੇ ਵੱਲੋਂ ਦੁਆਵਾਂ ਕੀਤੀਆਂ ਗਈਆਂ ਕਿ ਰੱਬਾ, ਉਹ ਮਾਂ ਜਿਸ ਨੇ ਆਪਣੇ ਪਤੀ ਦਾ ਵਿਛੋੜਾ ਝੱਲਿਆ, ਹੁਣ ਉਸ ਨੂੰ ਆਪਣੇ ਪੁੱਤ ਦਾ ਵਿਛੋੜਾ ਨਾ ਝੱਲਣਾ ਪਏ। ਇਸ ਤਰੀਕੇ ਦੇ ਨਾਲ ਲੱਖਾਂ ਲੋਕਾਂ ਨੇ ਦੁਆਵਾਂ ਕੀਤੀਆਂ। ਕਹਿ ਰਹੇ ਸਨ ਕਿ ਦਵਾ ਕੰਮ ਨਹੀਂ ਕਰਦੀ ਤੇ ਦੁਆ ਜ਼ਰੂਰ ਕੰਮ ਕਰੇਗੀ, ਪਰ ਨਹੀਂ ਸੀ ਪਤਾ ਕਿ ਨਾ ਦਵਾ ਨੇ ਕੰਮ ਕਰਨਾ ਹੈ ਤੇ ਨਾ ਦੁਆ ਨੇ ਕੰਮ ਕਰਨਾ ਹੈ। ਤੇ ਮਾੜੀ ਘੜੀ ਜਿਹੜੀ ਵੇਖਣੀ ਪਈ ਹੈ ਪੂਰੇ ਸੰਸਾਰ ਨੂੰ। ਰਾਜਵੀਰ ਜਵੰਦਾ, ਅਕਸਰ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਦੀਆਂ ਤਸਵੀਰਾਂ ਵੇਖੀਆਂ ਜਾਂਦੀਆਂ ਸਨ। ਹੱਸੂ ਹੱਸੂ ਕਰਦਾ ਉਹਨਾਂ ਦਾ ਚਿਹਰਾ ਹਰ ਇੱਕ ਨੂੰ ਮੋਹੰਦਾ ਸੀ। ਜਦੋਂ ਸਟੇਜਾਂ ਦੇ ਉੱਤੇ ਗਾਉਂਦੇ ਸਨ, ਹਰ ਇੱਕ ਦੀ ਆਵਾਜ਼, ਜਦੋਂ ਉਹਨਾਂ ਦੀ ਆਵਾਜ਼ ਹਰ ਇੱਕ ਤੱਕ ਪੁੱਜਦੀ ਸੀ ਤਾਂ ਹਰ ਇੱਕ ਦਾ ਹਿਰਦਾ ਜਿਹੜਾ ਇੰਜ ਹੁੰਦਾ ਸੀ ਕਿ ਬਾਗੋ ਬਾਗ ਹੋ ਜਾਂਦਾ ਸੀ, ਕਿਉਂਕਿ ਰਾਜਵੀਰ ਜਵੰਦਾ ਜਿਨ੍ਹਾਂ ਨੇ ਆਪਣੀ ਗਾਇਕੀ ਦੇ ਜ਼ਰੀਏ, ਆਪਣੀ ਆਵਾਜ਼ ਦੇ ਜ਼ਰੀਏ ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਕੀਤਾ, ਲੋਕਾਂ ਨੂੰ ਅਜਿਹੇ ਗੀਤ ਦਿੱਤੇ ਜਿਨ੍ਹਾਂ ਨੂੰ ਹਰ ਇੱਕ ਦੇ ਵੱਲੋਂ ਮਕਬੂਲ ਜਿਹੜਾ ਕੀਤਾ ਗਿਆ। ਲੋਕ ਉਹਨਾਂ ਦੇ ਪਹਿਰਾਵੇ ਨੂੰ, ਉੱਚੇ ਲੰਬੇ ਸਨ, ਕੱਦ ਕਾਠ ਚੰਗਾ ਸੀ, ਮਾਂ ਦਾ ਸੋਹਣਾ ਪੁੱਤ ਸੀ। ਜਦੋਂ ਸਟੇਜਾਂ ਦੇ ਉੱਤੇ ਗਾਉਂਦਾ ਸੀ ਤਾਂ ਹਰ ਇੱਕ ਦੇ ਦਿਲ ਨੂੰ ਜਿਹੜਾ ਛੂਹ ਲੈਂਦੀ ਸੀ ਉਹਨਾਂ ਦੀ ਆਵਾਜ਼, ਉਹਨਾਂ ਦੇ ਦਿੱਖ, ਉਹਨਾਂ ਦਾ ਪਹਿਰਾਵਾ। ਪਰ ਨਹੀਂ ਸੀ ਪਤਾ ਕਿ ਇਸ ਤਰੀਕੇ ਦੇ ਨਾਲ ਇੰਨਾ ਸੋਹਣਾ ਗੱਭਰੂ ਜਵਾਨ ਮਾਂ ਦਾ ਚਲਾ ਜਾਏਗਾ। ਸੋ ਬੜੀ ਮੰਦਭਾਗੀ ਖਬਰ ਜਦੋਂ ਇਹ ਸਾਹਮਣੇ ਆਈ, ਹਰ ਇੱਕ ਦਾ ਹਿਰਦਾ ਜਿਹੜਾ ਵਲੂੰਧੜਿਆ ਗਿਆ ਕਿ ਆਖਰਕਾਰ ਇਹ ਕੀ ਭਾਣਾ ਜਿਹੜਾ ਵਾਪਰ ਗਿਆ। ਸੋ ਪਿੰਡ ਪੋਨਾ ਦੇ ਵਿੱਚ ਅੰਤਿਮ ਸੰਸਕਾਰ ਦੀਆਂ ਰਸਮਾਂ ਸਾਰੀਆਂ ਨਿਭਾਈਆਂ ਗਈਆਂ। ਮਾਂ ਧਾਹਾਂ ਮਾਰ ਕੇ ਰੋਈ, ਆਪਣੇ ਪੁੱਤ ਨੂੰ ਆਵਾਜ਼ਾਂ ਮਾਰ ਰਹੀ ਸੀ ਕਿ ਜਵੰਦਿਆ ਇੱਕ ਵਾਰ ਤੂੰ ਵਾਪਸ ਆ। ਪਰ ਅੱਜ ਉਹ ਥਾਂ ਇਸੇ ਸਕੂਲ ਦੇ ਵਿੱਚ ਮਾਂ ਕਿਤੇ ਆਪਣੇ ਪੁੱਤ ਦਾ ਜੋੜਾ ਕਰਕੇ, ਉਸ ਨੂੰ ਤਿਆਰ ਕਰਕੇ, ਸਕੂਲ ਦੀ ਵਰਦੀ ਪਾ ਕੇ ਬੜੇ ਚਾਵਾਂ ਦੇ ਨਾਲ ਤੋਰਦੀ ਹੋਏਗੀ, ਪਰ ਨਹੀਂ ਸੀ ਪਤਾ ਕਿ ਅੱਜ ਉਸੇ ਥਾਂ ਦੇ ਉੱਤੇ ਆਪਣੇ ਪੁੱਤ ਦੇ ਫੁੱਲ ਮੈਨੂੰ ਚੁਗਣੇ ਪੈਣਗੇ, ਆਪਣੇ ਪੁੱਤ ਦਾ ਸੀਵਾ ਉੱਥੇ ਹੀ ਬਲਦਾ ਵੇਖਣਾ ਪਏਗਾ ਜਿੱਥੇ ਕਦੇ ਉਹਨੂੰ ਬੜੇ ਚਾਵਾਂ ਦੇ ਨਾਲ ਭੇਜਿਆ ਕਰਦੀ ਸੀ, ਤੇ ਅੱਜ ਉਸ ਨੂੰ ਉਸ ਦੀ ਮ੍ਰਿਤਕ ਦੇਹ ਨੂੰ ਇਸ ਤਰੀਕੇ ਦੇ ਨਾਲ ਮੈਂ ਭੇਜਾਂਗੀ, ਇਹ ਮਾਂ ਨੂੰ ਭੋਰਾ ਜਿੰਨਾ ਵੀ ਜਿਹੜਾ ਪਤਾ ਨਹੀਂ ਹੋਏਗਾ। ਉਹ ਮਾਂ ਜਿਸ ਦੇ ਸਿਰ ਦਾ ਪਹਿਲਾਂ ਸਾਈਂ ਚਲੇ ਗਿਆ, ਹੁਣ ਉਸ ਦਾ ਪੁੱਤ ਚਲੇ ਗਿਆ, ਉਸ ਦੀਆਂ ਅੱਖਾਂ ਦੇ ਅੱਗੇ ਹਨੇਰਾ, ਅੱਗੇ ਕੁਝ ਸੁੱਝ ਨਹੀਂ ਰਿਹਾ ਕਿ ਮੇਰਾ ਹੋਣਾ ਕੀ ਹੈ। ਲੇਕਿਨ ਬੜੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਕਿ ਉਹ ਮਾਂ ਜਿਸ ਦਾ ਦੁੱਖ ਜਿਹੜਾ ਕਿਸੇ ਦੇ ਵੱਲੋਂ ਵੇਖਿਆ ਨਹੀਂ ਜਾਂਦਾ, ਨਿੱਕੇ ਨਿੱਕੇ ਬੱਚੇ ਜਿਨ੍ਹਾਂ ਦੇ ਵੱਲੋਂ ਆਪਣੇ ਪਿਤਾ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ, ਰਾਜਵੀਰ ਜਵੰਦਾ ਦੇ welcome ਦੇ ਲਈ ਤਿਆਰੀਆਂ ਕਰ ਰਹੇ ਸਨ ਨਿੱਕੇ ਨਿੱਕੇ ਬੱਚੇ। ਇੱਥੋਂ ਤੱਕ ਕਿ ਇਹ ਵੀ ਕਿਹਾ ਜਾ ਰਿਹਾ ਹੈ ਸੋਸ਼ਲ ਮੀਡੀਆ ਤੇ ਜੋ ਚਰਚਾਵਾਂ ਨੇ ਕਿ ਇਹਨਾਂ ਦੇ ਬੱਚਿਆਂ ਦੇ ਵੱਲੋਂ ਲਗਾਤਾਰ ਪਰਚੀਆਂ ਨਿੱਕੀਆਂ ਨਿੱਕੀਆਂ ਲਿਖ ਕੇ ਕਿ ਪਾਪਾ ਅਸੀਂ ਤੁਹਾਡੇ ਨਾਲ ਗੁੱਸੇ ਹਾਂ, ਤੁਸੀਂ ਉੱਠਦੇ ਨਹੀਂ, ਇਸ ਤਰੀਕੇ ਦੀਆਂ ਪਰਚੀਆਂ ਉਹਨਾਂ ਦੇ ਸਿਰਹਾਣੇ ਰੱਖੀਆਂ ਜਾਂਦੀਆਂ ਸਨ। ਤੇ ਜਦੋਂ ਰਾਜਵੀਰ ਜਵੰਦਾ ਜਹਾਨੋਂ ਗਏ, ਉਸ ਤੋਂ ਬਾਅਦ ਬੱਚਿਆਂ ਨੂੰ ਨਹੀਂ ਸੀ ਪਤਾ ਕਿ ਉਹਨਾਂ ਦੇ ਪਿਤਾ ਸਗੋਂ ਠੀਕ ਹੋ ਕੇ ਨਹੀਂ, ਉਹਨਾਂ ਦੇ ਪਿਤਾ ਦੀ ਮ੍ਰਿਤਕ ਦੇਹ ਘਰ ਪਹੁੰਚ ਰਹੀ ਹੈ, ਉਸ ਬੱਚਿਆਂ ਤੇ ਕੀ ਬੀਤੀ ਹੋਏਗੀ, ਖੁਦ ਸੋਚ ਕੇ ਜਿਹੜਾ ਹਰ ਇੱਕ ਦੀ ਅੱਖ ਨਮ ਹੁੰਦੀ ਹੈ। ਸੋ ਅੱਜ ਰਾਜਵੀਰ ਜਵੰਦਾ ਇਸ ਜਿੱਥੇ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ, ਅੱਜ ਉਹਨਾਂ ਦੇ ਫੁੱਲ ਜਿਹੜੇ ਚੁਗੇ ਗਏ ਤੇ ਇਸ ਮੌਕੇ ਤੇ ਮਾਂ ਦੀਆਂ ਭਾਵੁਕ ਤਸਵੀਰਾਂ, ਪਤਨੀ ਦੀਆਂ ਭਾਵੁਕ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ।